ਹਾਂਜੀ, ਮੈਂ ਪਰਮਜੀਤ ਸਿੰਘ ਮਸੌਣ, ਐਡਵੋਕੇਟ, ਜ਼ਿਲ੍ਹਾ ਕਚਹਿਰੀ ਬਰਨਾਲਾ। ਪਿਛਲੇ ਦਿਨੀਂ ਜੋ ਕੰਗਣਾ ਰਣੌਤ ਅਤੇ ਮੈਡਮ ਕੁਲਵਿੰਦਰ ਕੌਰ, ਪੰਜਾਬ ਦੀ ਧੀ, ਦਰਮਿਆਨ ਇਨਸੀਡੈਂਟ ਵਾਪਰਿਆ, ਉਹਦੀ ਘੋਰ ਨਿੰਦਾ ਕਰਦਾ ਅਤੇ ਮੇਰੇ ਸਾਥੀ ਵੀ ਇਸ ਐਪੀਸੋਡ ਦੀ ਘੋਰ ਨਿੰਦਾ ਕਰਦੇ ਨੇ, ਕਿਉਂਕਿ ਇਸ ਐਪੀਸੋਡ ਦੇ ਵਿੱਚ ਸਰਕਾਰ ਪੱਖੀ ਜਿਹੜੀ ਕੰਗਣਾ ਰਣੌਤ ਜਿਹੜੀ ਹੈਗੀ ਹੈ, ਇਹਨੇ ਸਾਡੀ ਪੰਜਾਬ ਦੀ ਧੀ ਕੁਲਵਿੰਦਰ ਕੌਰ ਨਾਲ ਵਧੀਕੀ ਕੀਤੀ ਅਤੇ ਪੰਜਾਬ ਦੀ ਜਿਹੜੀਆਂ ਨ- ਕਿਸਾਨੀ ਮਾਵਾਂ ਸੀ, ਉਹਨਾਂ ਪ੍ਰਤੀ ਇਹਨਾਂ ਨੇ ਭੱਦੀ ਸ਼ਬਦਾਵਲੀ ਵਰਤੀ ਸੀ, ਜਿਸ ਕਰਕੇ ਮੈਡਮ ਕੁਲਵਿੰਦਰ ਕੌਰ ਨੇ ਗੁੱਸੇ ਦੇ ਵਿੱਚ ਆ ਕੇ ਇਹਨੂੰ ਤਲਾਸ਼ੀ ਦਰਮਿਆਨ ਕਿਹਾ, ਜਦੋਂ ਇਹ ਇਹਨਾਂ ਦੀ ਤਲਾਸ਼ੀ ਲੈ ਰਹੀ ਸੀ ਉਹ, ਵੀ ਤੂੰ ਸਾਡੀ ਮਾਵਾਂ ਪ੍ਰਤੀ ਵਧੀਆ ਸ਼ਬਦਾਵਲੀ ਨਹੀਂ ਵਰਤੀ ਹੈਗੀ, ਤੈਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ। ਇਸ ਕਰਕੇ ਸ- ਸਰਕਾਰ ਨੇ ਕੰਗਣਾ ਰਣੌਤ ਦੇ ਪੱਖੀ ਜਿਹੜਾ ਹੈਗਾ ਉਹਦਾ ਪੱਖ ਪੂਰਦੇ ਹੋਏ ਮੈਡਮ ਕੁਲਵਿੰਦਰ ਕੌਰ ਦੇ ਉੱਪਰ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ ਦਾ ਐਫ ਆਈ ਆਰ ਲੌਜ ਕਰਤੀ ਅਤੇ ਉਸ ਨਾਲ ਇਹ ਵਧੀਕੀ ਹੋਈ ਹੈ, ਕਿਉਂਕਿ ਤਿੰਨ ਸੌ ਤੇਈ ਦੇ ਨਾਲ ਤਿੰਨ ਸੌ ਇਕਤਾਲੀ ਤਾਂ ਲੱਗ ਹੀ ਨਹੀਂ ਸਕਦੀ ਹੈਗੀ, ਕਿਉਂਕਿ ਕ- ਮੈਡਮ ਕੁਲਵਿੰਦਰ ਕੌਰ ਨੇ ਨਾ ਤਾਂ ਕੰਗਣਾ ਰਣੌਤ ਨੂੰ ਘੇਰਿਆ ਸੀਗਾ, ਨਾ ਹੀ ਰੋਕਿਆ ਸੀਗਾ, ਕਿਉਂਕਿ ਮੈਡਮ ਕੁਲਵਿੰਦਰ ਕੌਰ ਦਾ ਰਾਈਟ ਸੀਗਾ ਵੀ ਉਹਦੀ ਮੋਬਾਇਲ ਦੀ ਤਲਾਸ਼ੀ ਲੈਣਾ, ਸਕੈਨ ਕਰਨਾ ਅਤੇ ਨਾਲੇ ਉਹਦੀ ਤਲਾਸ਼ੀ ਲੈਣਾ, ਜੋ ਕੰਗਣਾ ਰਣੌਤ ਨੇ ਉਸ ਨੂੰ ਮਨ੍ਹਾ ਕਰਤਾ ਵੀ ਮੈਂ ਐਮਪੀ ਹਾਂ, ਮੈਂ ਨਹੀਂ ਤਲਾਸ਼ੀ ਦੇਣੀ ਹੈਗੀ। ਇਸ ਗੁੱਸੇ ਦੇ ਵਿੱਚ ਆ ਕੇ ਕੁਲਵਿੰਦਰ ਕੌਰ ਨੇ ਵੀ ਆਪਦੀ ਭੜਾਸ ਕੱਢੀ ਵੀ ਤੂੰ ਤਾਂ ਸ- ਨਾ ਪਹਿਲਾਂ ਵੀ ਸਾਡੀ ਮਾਵਾਂ ਦੇ ਖਿਲਾਫ ਤੂੰ ਭੱਦੀ ਸ਼ਬਦਾਵਲੀ ਵਰਤੀ ਸੀ। ਇਸ ਗੁੱਸੇ 'ਚ ਆ ਕੇ ਸਗੋਂ ਕੰਗਣਾ ਰਣੌਤ ਨੇ ਕੁਲਵਿੰਦਰ ਕੌਰ ਨੂੰ ਤਾਂ ਮਾੜਾ ਨਾ ਕਿਹਾ ਹੀ ਕਿਹਾ, ਸਾਰੇ ਸਮੁੱਚੇ ਪੰਜਾਬ ਨੂੰ ਉਹਨਾਂ ਨੇ ਇਹ ਕਹਿਤਾ ਵੀ ਸਾਰੇ ਪੰਜਾਬੀ ਤੇ ਪੰਜਾਬ ਵਾਲੇ ਅੱਤਵਾਦੀ ਨੇ। ਇਸ ਕਰਕੇ ਮੈਂ ਇਸ ਦੀ ਘੋਰ ਨਿੰਦਾ ਕਰਦਾ ਤੇ ਇਹ ਸਰਕਾਰ ਤੋਂ ਮੰਗ ਕਰਦਾ ਕਿ ਕੰਗਣਾ ਰਣੌਤ ਦੇ ਉੱਤੇ ਐਨ ਐਸ ਏ ਲਾ ਕੇ ਇਹਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਜਾਵੇ, ਤਾਂ ਕਿ ਸਮੁੱਚੇ ਜਿਹੜੇ ਹੈਗੇ ਕੌਮ ਨੂੰ, ਸਿੱਖ ਕੌਮ ਨੂੰ, ਪੰਜਾਬੀਆਂ ਨੂੰ, ਪੰਜਾਬ ਨੂੰ ਜਿਹੜਾ ਇਨਸਾਫ ਮਿਲ ਸਕੇ, ਕਿਉਂਕਿ ਆਪਾਂ ਬਿਨਾਂ ਵਜ੍ਹਾ ਤੋਂ ਆਪਾਂ ਹੋਰਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੰਦੇ ਹੈਗੇ ਆ। ਇਹ 'ਤੇ ਲੱਗਣਾ ਚਾਹੀਦਾ ਹੈ, ਕਿਉਂਕਿ ਇਸ ਨੇ ਭੜਕਾਊ ਭਾਸ਼ਣ ਦਿੱਤਾ ਹੈਗਾ, ਸੰਵਿਧਾਨ ਦੇ ਉਲਟ ਬੋਲਿਆ ਹੈਗਾ। ਇਹ ਥੱਪੜ ਕਾਂਡ ਤਾਂ ਨਾ ਤਾਂ ਕਿਸੇ ਐਪੀ ਕੋਈ ਵੀਡੀਓ ਦੇ ਵਿੱਚ ਆਇਆ ਹੋਇਆ ਹੈਗਾ। ਕੰਗਣਾ ਰਣੌਤ ਐਮਪੀ ਤਾਂ ਹੁਣ ਬਣੀ ਹੈ, ਪਹਿਲਾਂ ਇੱਕ ਇਹ ਐਕਟਰੈਸ ਹੈ। ਇਹ ਇਹ ਡਰਾਮੇਬਾਜ਼ ਹੈ। ਐਕਟਰੈਸ ਨੂੰ ਐਕਟਰਿੰਗ ਐਕਟਿੰਗ ਕਰਨੀ ਆਉਂਦੀ ਹੈ ਇਹਨਾਂ ਨੂੰ। ਇਹਨਾਂ ਨੇ ਪਬਲਿਸਿਟੀ ਵਾਸਤੇ ਇਹ ਮੇਰੇ ਮੇਰੇ ਹਿਸਾਬ ਨਾਲ ਇਹਨਾਂ ਨੇ ਆਪਦੀ ਨਾ ਪਬਲਿਸਿਟੀ ਵਧਾਉਣ ਵਾਸਤੇ ਇਹ ਕਾਂਡ ਜਿਹੜਾ ਹੈਗਾ ਰਚਾਇਆ ਇਹਨਾਂ ਨੇ। ਪਹਿਲਾਂ ਐਕਟਰੈਸ ਹੋਣ ਦੇ ਨਾਤੇ ਛੱਤੀ ਤਰ੍ਹਾਂ ਦੇ ਬਿਆਨ ਦਿੰਦੀ ਸੀ ਪਬਲਿਸਿਟੀ ਵਾਸਤੇ, ਲੋਕ ਲਾਈਟਲੀ 'ਚ ਲੈਂਦੇ ਸੀਗੇ, ਲਾਈਟਲੀ ਲੈਂਦੇ। ਤੇ ਹੁਣ ਉਹ ਐਮਪੀ ਹੈ, ਰਿਸਪੌਂਸੀਬਲ ਹੈ, ਸਰਕਾਰ ਦਾ ਹਿੱਸਾ ਹੈਗੀ ਆ ਉਹ, ਉਹਦੀ ਤਾਂ ਹੋਰ ਵੀ ਜ਼ਿੰਮੇਵਾਰੀ ਬਣਦੀ ਸੀ ਵੀ ਮੈਂ ਪਹਿਲਾਂ ਆਪਦੀ ਜਿਹੜੀ ਹੈਗੀ ਹੈ ਤਲਾਸ਼ੀ ਵੀ ਆਪ ਟਾਈਮ ਸਿਰ ਪਹਿਲਾਂ ਕਹਾਂ ਵੀ ਮੇਰੀ ਤਲਾਸ਼ੀ ਲਓ, ਮੋਬਾਈਲ ਚੈੱਕ ਕਰੋ, ਹੋਰ ਚੱਕੋ। ਵੀ ਕਿੱਥੇ ਤਾਂ ਉਹਨੇ ਇਨਕਾਰ ਕੀਤਾ, ਸਗੋਂ ਭੱਦੀ ਸ਼ਬਦਾਵਲੀ ਵਰਤੀ। ਐਸੀ ਸ਼ਬਦਾਵਲੀ ਜੇ ਵਰਤੂਗਾ ਕੋਈ ਜਿਹੜਾ ਹੈਗਾ ਰਿਸਪੌਂਸੀਬਲ ਬੰਦਾ ਕਿੱਥੋਂ ਹੋ ਗਿਆ ਉਹ? ਉਹ ਤਾਂ ਐਮਪੀ ਸੰਸਦ ਦਾ ਮੈਂਬਰ ਹੋਣ ਦਾ ਕਾਬਲ ਹੀ ਨਹੀਂ ਹੈਗਾ। ਇਸ ਕਰਕੇ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜ਼ਰੂਰੀ। ਉਹ ਤੇ ਐਫ ਆਈ ਆਰ, ਉਹ ਤੇ ਕੰਗਣਾ ਤੇ ਐਫ ਆਈ ਆਰ ਲੌਜ ਹੋਣੀ ਚਾਹੀਦੀ ਹੈਗੀ ਹੈ। ਅਸੀਂ ਇਹਦੇ ਖਿਲਾਫ ਜੇ ਸਰਕਾਰ ਨੇ ਨਹੀਂ ਕੀਤਾ, ਅਸੀਂ ਉਹਦੇ ਖਿਲਾਫ ਇੱਥੇ ਬਰਨਾਲਾ ਕੋਰਟ ਦੇ ਵਿੱਚ ਇਸਤਗਾਸਾ ਵੀ ਪਾਵਾਂਗੇ ਅਸੀਂ ਇਹਦੇ ਖਿਲਾਫ ਰਾਉਤ ਤੇ, ਕਿਉਂਕਿ ਇਹਨੇ ਪੰਜਾਬ, ਸਮੁੱਚੇ ਪੰਜਾਬ ਤੇ ਪੰਜਾਬੀਆਂ ਨੂੰ ਅੱਤਵਾਦੀ ਕਿਹਾ ਤੇ ਪੰਜਾਬੀਆਂ ਦੀ ਬਦਨਾਮੀ ਕੀਤੀ ਹੈ ਇਹਨੇ ਬਿਨਾਂ ਵਜ੍ਹਾ ਤੋਂ, ਜਦ ਕਿ ਇੱਥੇ ਬਿਲਕੁਲ ਅਮਨ ਅਮਾਨ ਨਾਲ ਜਿਹੜੇ ਹੈਗੇ ਆ VOTING ਹੋਈ ਹੈ, ਸ਼ਾਂਤੀ ਨਾਲ ਲੋਕ ਰਹਿ ਰਹੇ ਨੇ। ਇਹਨੇ ਫੇਰ ਵੀ ਸਾਡੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਬਦਨਾਮ ਕੀਤਾ। ਇਹ ਹੈਗਾ ਭਾਰਤ ਹੈਗਾ ਸਾਰਿਆਂ ਦਾ ਬਰਾਬਰ ਹੈਗਾ, ਉਹ ਕਿਸੇ ਦਾ ਨਹੀਂ ਹੈਗਾ ਸਾਡਾ। ਮੈਂ ਵੀ ਇੱਕ ਆਰਮੀ ਅਫਸਰ ਦਾ ਦਾ ਬੇਟਾ, ਮੇਰੇ ਫਾਦਰ ਨੇ ਵੀ ਦੋ ਲੜਾਈਆਂ ਲੜੀਆਂ ਨੇ ਇੰਡੀਆ ਵਾਸਤੇ। ਇਸ ਕਰਕੇ ਅਸੀਂ ਤਾਂ ਇੰਡੀਆ ਦੇ ਹਿਤੈਸ਼ੀ ਹਾਂ, ਨਾ ਕਿ ਕਿਸੇ ਹੋਰ ਦੇ। ਪੰਜਾਬ ਉਹਦਾ ਹਿੱਸਾ ਹੈਗਾ, ਪੰਜਾਬੀ ਹਾਂ, ਪਰ ਪੰਜਾਬੀ ਕਦੇ ਜਿਹੜੇ ਬੇਇਨਸਾਫੀ ਨੂੰ ਕਦੇ ਵੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ ਹੈਗੇ। ਜਿਸ ਤਰ੍ਹਾਂ ਕੰਗਣਾ ਰਨੌਤ ਜਿਹੜੀ ਹੈਗੀ ਹੈ, ਝੂਠਾ ਆਪਦੀ ਪਬਲਿਸਿਟੀ ਵਾਸਤੇ ਇਹਨੇ ਆ ਢਕਵੰਜ ਰਚਿਆ ਹੈਗਾ ਵੀ ਮੇਰੇ ਜੀ ਸਲੈਬ ਮਾਰਿਆ, ਫਲਾਣਾ ਮਾਰਿਆ। ਜਦੋਂ ਤੁਸੀਂ ਐਮਪੀ ਹੋਣ ਦੇ ਨਾਤੇ ਸੰਵਿਧਾਨ ਨੂੰ ਨਾ ਮੰਨ ਕੇ ਤਲਾਸ਼ੀ ਨਹੀਂ ਦਿਓਗੇ ਤਾਂ ਤੁਸੀਂ ਇਸੇ ਕਰਕੇ ਤੁਹਾਡੇ ਨਾਲ ਤਾਂ ਫਿਰ ਤੁਹਾਨੂੰ ਤਾਂ ਗੁੱਸੇ 'ਚ ਉਹਨਾਂ ਨੇ ਕਹਿਣਾ ਹੀ ਆ ਵੀ ਤਲਾਸ਼ੀ ਕਿਉਂ ਨਹੀਂ ਦਿੰਦੇ, ਸਾਡੇ ਵਾਸਤੇ ਤਾਂ ਸਾਰੇ ਇੱਕੋ ਜਿਹੇ ਨੇ। ਇਸ ਕਰਕੇ ਮੈਡਮ ਕੁਲਵਿੰਦਰ ਕੌਰ ਸੀ I F ਜਿਹੜੇ ਮੁਲਾਜ਼ਮ ਨੇ, ਉਹਨਾਂ ਨੇ ਆਪਣੀ ਡਿਊਟੀ ਨਿਭਾਈ ਹੈਗੀ ਹੈ।